ਜਿਹੜਾ ਲਗਾਤਾਰ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ, ਭਾਵੇਂ ਪੰਜਾਬ ਦਾ ਸਿੱਖ ਹੈ ਆਪਣੇ ਸਿੱਖਾਂ ਲਈ ਇਨਸਾਫ ਮੰਗਦਾ, ਭਾਵੇਂ ਸਾਡਾ ਕਿਸਾਨ ਹੈ ਜਿਹੜਾ ਕਿਸਾਨੀ ਹੱਕਾਂ ਲਈ ਸੰਘਰਸ਼ ਕਰ ਰਿਹਾ। ਇਹ ਸਰਕਾਰਾਂ ਤਕਰੀਬਨ 1947 ਤੋਂ ਸਾਡੇ ਖਿਲਾਫ ਭੁਗਤਦੀਆਂ ਰਹੀਆਂ। ਸਮੇਂ-ਸਮੇਂ ਦੀਆਂ ਸਰਕਾਰਾਂ ਵਾਅਦਾ ਵੀ ਕਰਦੀਆਂ ਰਹੀਆਂ, ਜਿਨ੍ਹਾਂ ਦੇ ਅੱਜ ਜਿਹੜੇ ਸਿਸਟਮ ਦੀ ਅਗਵਾਈ ਕਰ ਰਹੇ ਹੈ ਦੇਸ਼ ਦਾ ਪ੍ਰਧਾਨ ਮੰਤਰੀ ਤੇ ਸਟੇਟ ਦਾ ਮੁੱਖ ਮੰਤਰੀ, ਸਾਡੀ ਉਹਨਾਂ ਨਾਲ ਕੋਈ ਨਿੱਜੀ ਰੰਜਿਸ਼ ਨਹੀਂ, ਪਰੰਤੂ ਜੋ ਸਾਡੇ ਨਾਲ ਕਰ ਰਹੇ ਹੈ, ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਸ ਤੇ ਪਹਿਰਾ ਨਹੀਂ ਦੇ ਰਹੇ। ਇਸ ਲਈ ਅੱਜ ਅਸੀਂ ਉਸ ਸਿਸਟਮ ਦੇ ਪੁਤਲੇ ਸਾੜਨ ਜਾ ਰਹੇ ਹਾਂ। ਇੱਕ ਗੱਲ, ਭਾਵੇਂ ਸੈਂਟਰ ਦੀ ਸਰਕਾਰ ਹੈ, ਉਹ ਵੀ 2027 ਚ ਬੀਜੇਪੀ ਆਸ ਰੱਖ ਰਹੀ ਹੈ ਪੰਜਾਬ ਤੇ, ਪਰੰਤੂ ਜਿਹੜੀ ਆਮ ਆਦਮੀ ਸਰਕਾਰ ਹੈ, 3.5 ਸਾਲ ਤੋਂ ਪੰਜਾਬ 'ਚ ਰਾਜ ਕਰ ਰਹੀ ਹੈ, ਉਹ ਵੀ ਆਪਣੇ ਵਾਅਦੇ ਕਰਕੇ ਮੁੱਕਰਦੀ ਰਹੀ। ਜਿਸ ਤਰ੍ਹਾਂ ਸਿੱਖਾਂ ਦੇ ਵਿਰੁੱਧ ਫੈਸਲੇ ਲੈ ਰਹੀ ਹੈ, ਕਿਸਾਨਾਂ ਦੇ ਵਿਰੁੱਧ ਲੈ ਰਹੀ ਹੈ, ਸਾਨੂੰ ਇੱਕ ਘਸਿਆਰਾ ਬਣਾਉਣ ਜਾ ਰਹੀ ਹੈ। ਸੋ ਇਹੀ ਭਗਵੰਤ ਮਾਨ, ਬਾਪੂ ਸੂਰਤ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰਿਆ ਸੀ। ਉੱਥੇ ਜਾ ਕੇ ਕਹਿੰਦਾ ਸੀ ਕਿ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ? ਪਰੰਤੂ ਅੱਜ ਉਹ ਗੱਲ ਵੀ ਸੁਣਨ ਨੂੰ ਤਿਆਰ ਨਹੀਂ। ਇੱਕ ਮੈਂ ਸਰਕਾਰ ਨੂੰ ਅੱਜ ਇੱਕ ਚੇਤਾਵਨੀ ਦਿੰਦਾ ਕਿ ਭਾਵੇਂ ਇਹ ਸੰਘਰਸ਼ ਹੈ ਜਿਹੜਾ ਹੁਣ ਘਰ ਘਰ ਜਾ ਚੁੱਕਿਆ, ਉਹ ਬੰਦੀ ਸਿੰਘ ਸਾਡੇ ਕੌਮ ਦੇ ਹੀਰੇ ਹੈ, ਇਹ ਕੌਮ ਸਮਝ ਚੁੱਕੀ ਹੈ। ਅੱਜ ਹਰ ਵਰਗ ਜਿਹੜਾ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦਾ ਹੈ, ਉਹ ਉਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰ ਰਿਹਾ। ਸੋ ਇਹ ਸਾਡੀ ਜੰਗ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਡੇ ਉਹ ਸਿੰਘ ਬਾਹਰ ਨਹੀਂ ਆ ਜਾਂਦੇ। ਸੋ ਮੈਂ ਗੱਲ ਕਰਾਂ ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ, ਜਿਸ ਨਿਸ਼ਾਨੇ ਨੂੰ ਲੈ ਕੇ ਤੁਰਿਆ ਸੀ, ਕਿਉਂਕਿ ਇੱਕੇ ਨਿਸ਼ਾਨਾ ਸੀ ਜਿਹੜਾ ਸਾਡੇ ਨੌਜਵਾਨਾਂ ਦੀ ਸਰਕਾਰ ਨਸਲਕੁਸ਼ੀ ਕਰ ਰਹੀ ਸੀ, ਉਹਨੂੰ ਰੋਕਣ ਵਾਸਤੇ ਕਾਰਜ ਕਰਿਆ। ਇਹ ਕੌਮੀ ਕਾਰਜ ਹੈ, ਕਿਉਂਕਿ ਜੇ ਉਹ ਨਾ ਕਾਰਜ ਕਰਦੇ, ਅੱਜ ਜਿਹੜੀ ਨੌਜਵਾਨੀ ਹੈ ਉਹ ਬੁਢਾਪੇ ਵੱਲ ਵਧ ਰਹੀ ਹੈ, ਇਹ ਸ਼ਾਇਦ ਇੱਥੇ ਨਾ ਹੁੰਦੀ, ਕਿਉਂਕਿ ਉਸ ਜ਼ੁਲਮ ਦਾ ਕਈ ਜ਼ਿਲ੍ਹਿਆਂ 'ਚ ਬਹੁਤ ਵੱਡਾ ਅਸਰ ਹੋਇਆ। ਸੋ ਉਹਨਾਂ ਦਾ ਇੱਕ ਵਾਅਦਾ ਹੈ ਪੰਜਾਬ ਨਾਲ ਕਿ ਨਾ ਮੈਂ ਸਿਧਾਂਤ ਨੂੰ ਪਿੱਠ ਦੇ ਕੇ ਕੋਈ ਫੈਸਲਾ ਕਰਾਂਗਾ, ਇੱਕ ਇੱਕ ਨਿਸ਼ਾਨਾ ਵੀ ਮੇਰੇ ਪੰਜਾਬ ਦਾ ਜਿਹੜਾ ਧੱਕਾ ਹੋ ਰਿਹਾ ਉਹਦੇ ਖਿਲਾਫ ਆਵਾਜ਼ ਉਠਾਉਣੀ। ਉਹ ਹਮੇਸ਼ਾ ਹੀ ਇਸ ਤੇ ਪਹਿਰਾ ਦਿੰਦਾ ਰਿਹਾ ਤੇ ਦਿੰਦਾ ਰਹੇਗਾ। ਸੋ ਮੈਂ ਵਿਸ਼ਵਾਸ ਦਿਵਾਨਾ, ਆਸ ਕਰਨਾ ਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਕੌਮੀ ਇਨਸਾਫ ਮੋਰਚੇ ਵਿੱਚ।
ਇਹ ਕੌਮ ਦਾ ਮੋਰਚਾ, ਕਿਸੇ ਇੱਕ ਦਾ ਮੋਰਚਾ ਨਹੀਂ। ਮੈਂ ਤਾਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਤੁਹਾਡਾ ਧੰਨਵਾਦ ਕਰਨਾ ਕਿ ਤੁਹਾਡੀ ਬਹੁਤ ਵੱਡੀ ਦੇਣ ਹੈ, ਭਾਵੇਂ ਉਹ ਜਥੇਬੰਦੀਆਂ ਦੇ ਰੂਪ 'ਚ, ਭਾਵੇਂ ਨਿੱਜੀ ਰੂਪ 'ਚ, ਹਰ ਇੱਕ ਸਿੱਖ ਉੱਥੇ ਹਾਜ਼ਰੀ ਲਾਉਂਦਾ ਰਿਹਾ। ਸੋ ਅੱਜ ਜਿਹੜਾ ਆਪਾਂ ਪ੍ਰੋਗਰਾਮ ਲਿਖਿਆ, ਉਸ ਸਿਸਟਮ ਦੇ ਪੁਤਲੇ ਸਾੜਨ ਵਾਸਤੇ ਜੋ ਵੀ ਸਾਡੇ ਆਗੂ ਸਾਹਿਬਾਨ ਡਾਕਟਰ ਦਰਸ਼ਨਪਾਲ ਜੀ ਹੈ, ਜਿਹੜੇ ਪਹਿਲੇ ਦਿਨ ਤੋਂ ਪਹਿਰਾ ਦੇ ਰਹੇ ਹੈ, ਹੋਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੀ ਬਜ਼ੁਰਗ ਆਗੂ ਬੈਠੇ ਹੈ, ਸਰਦਾਰ ਸਤਨਾਮ ਸਿੰਘ ਜੀ ਵਹਿਰੂ, ਸਿਹਤ ਦੇ ਇਜਾਜ਼ਤ ਨਾ ਦੇਣ ਦੇ ਬਜਾਏ ਵੀ ਹਮੇਸ਼ਾ ਜਦੋਂ ਵੀ ਕਾਲ ਆਉਂਦੀ ਹੈ ਪਹਿਰਾ ਦਿੰਦੇ ਆ। ਸੋ ਮੇਰੇ ਕੋਲ ਸ਼ਬਦ ਨਹੀਂ, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਹੈ। ਆਸ ਰੱਖਦਾ ਕਿ ਅੱਗੇ ਤੋਂ ਜੋ ਵੀ, ਕਿਉਂਕਿ ਜਦੋਂ ਤੱਕ ਸਾਡੇ ਉਹ ਬੰਦੀ ਸਿੰਘ ਬਾਹਰ ਨਹੀਂ ਆ ਜਾਂਦੇ, ਉਦੋਂ ਤੱਕ ਸਾਨੂੰ ਟਿਕ ਕੇ ਨਹੀਂ ਬੈਠਣਾ ਚਾਹੀਦਾ। ਸੋ ਇੰਨੀ ਬੇਨਤੀਆਂ ਪ੍ਰਵਾਨ ਕਰਨਾ। ਅੱਜ ਦੇ ਆਇਆ ਜੋ ਵੀ ਇੱਥੇ ਪਹੁੰਚਿਆ ਹਾਅ ਦਾ ਨਾਅਰਾ ਮਾਰਨ ਵਾਸਤੇ, ਕੋਟ ਕੋਟ ਧੰਨਵਾਦ। ਜੇ ਕਿਸੇ ਦਾ ਨਾਂ ਲੈਣਾ ਰਹਿ ਗਿਆ ਹੋਵੇ, ਉਸ ਤੋਂ ਹੱਥ ਜੋੜ ਕੇ ਪ੍ਰਬੰਧਕ ਮਾਫੀ ਮੰਗਦੇ ਆ। ਸੋ ਜਿਹੜਾ ਵੀ ਪ੍ਰੋਗਰਾਮ ਡਾਕਟਰ ਜੀ ਵੱਲੋਂ ਦੱਸਿਆ ਜਾਵੇਗਾ, ਆਪਾਂ ਉਸ ਤੇ ਅਨੁਸ਼ਾਸਨ 'ਚ ਰਹਿ ਕੇ ਪਹਿਰਾ ਦੇਣਾ ਤੇ ਉਸ ਸਿਸਟਮ ਦੇ ਖਿਲਾਫ ਆਪਣਾ ਰੋਸ ਮੁਜ਼ਾਹਰਾ ਕਰਨਾ।